APN web news, हर रोज एक नई खबर के साथ। Apna Punjab web news, आपका अपना news channel.
DGP Gaurav Yadav, SSP Gaurav Tura ji ਦੀ ਨਿਗਰਾਨੀ ਹੇਠ ਥਾਣਾ ਢਿਲਵਾਂ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਇੱਕ ਇਨੋਵਾ ਗੱਡੀ ਨਾਕੇ ਤੇ ਚੈੱਕ ਕੀਤੀ ਗਈ ਤਾਂ ਉਸ ਵਿੱਚੋਂ 1 ਕਿਲੋ ਹੀਰੋਇਨ ਤੇ 90,000 ਰੁਪਏ ਨਕਦ ਹਿਰਾਸਤ ਵਿੱਚ ਲੈ ਲਏ ਗਏ। ਦੋਸ਼ੀ ਟੈਕਸੀ ਡਰਾਈਵਰ ਹੈ ਤੇ ਉਸ ਦੀ ਉਮਰ 27 ਸਾਲ ਦੱਸੀ ਜਾ ਰਹੀ ਹੈ। ਇਹ ਹੈ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਰੋਲ। ਸਰ, ਜਿਹੜੀ ਡਰੱਗ ਰਿਕਵਰੀ ਹੋਈ ਹੈ, ਉਹਦੇ ਬਾਰੇ ਕੀ ਜਾਣਕਾਰੀ ਹੈ? ਕਿੰਨੀ ਡਰੱਗ ਦੀ ਰਿਕਵਰੀ ਹੋਈ ਹੈ ਔਰ ਕੀ ਨੈਟਵਰਕਿੰਗ ਸੀ?
ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹੇਠ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਐਕਟ ਦੀ ਰਿਕਵਰੀ ਕੀਤੀ ਗਈ ਹੈ। ਇਹ ਇੱਕ ਜਿਹੜਾ ਇਨਫੋਰਮੇਸ਼ਨ ਬੇਸਡ ਇੱਕ ਆਪਰੇਸ਼ਨ ਸੀਗਾ, ਜਿਹਦੇ ਵਿੱਚ ਸੀਆਈਏ ਦੀ ਵੱਖ-ਵੱਖ ਟੀਮਾਂ ਬਣਾ ਕੇ ਇੱਕ ਜਿਹੜਾ ਅਕਿਊਜ਼ਡ ਹੈ, ਉਹਨੂੰ ਨੈਰੋ ਡਾਊਨ ਕੀਤਾ ਤੇ ਅੱਜ ਉਹ ਜਦੋਂ ਅੰਮ੍ਰਿਤਸਰ ਵਾਲੀ ਸਾਈਡ ਤੋਂ ਢਿਲਵਾਂ ਜਿਹੜੇ ਕੱਚੇ ਰਾਹ ਥਾਈਂ ਜਾਣ ਲੱਗਾ ਸੀ, ਮੌਕੇ ਨੂੰ ਉਹਨੂੰ ਰੋਕ ਕੇ ਉਹਨੂੰ ਜਿਹੜਾ ਚੈੱਕ ਕੀਤਾ ਗਿਆ ਤੇ ਉਹਦੀ ਜਿਹੜੀ ਇਨੋਵਾ ਕ੍ਰਿਸਟਾ ਗੱਡੀ ਸੀ, ਉਹਦੇ ਵਿੱਚੋਂ ਹੀ ਜਿਹੜੀ 1 ਕਿਲੋ ਜਿਹੜੀ ਸਸਪੈਕਟਡ ਹੈਰੋਇਨ ਹੈ, ਉਹ ਰਿਕਵਰ ਕੀਤੀ ਗਈ ਹੈ। ਉਹਦੇ ਨਾਲ ਤਕਰੀਬਨ 90,000 ਰੁਪਏ ਜਿਹੜਾ ਡਰੱਗ ਮਨੀ ਵੀ ਰਿਕਵਰ ਹੋਇਆ।
ਲਿਆ ਕਿੱਥੋਂ ਰਿਹਾ ਸੀ?
ਇਹ ਜਿਹੜਾ ਰਿਕਵਰੀ ਕਰਕੇ ਇਮੀਡੀਏਟਲੀ ਜਿਹੜਾ ਮੁਕੱਦਮਾ ਨੰਬਰ 2 ਅੰਡਰ ਧਾਰਾ ਜਿਹੜੀ 21 ਸੀ ਐਨਡੀਪੀਐਸ ਐਕਟ ਥਾਣਾ ਢਿਲਵਾਂ ਜਿਹੜਾ ਮੁਕੱਦਮਾ ਰਜਿਸਟਰ ਕੀਤਾ ਗਿਆ ਹੈਗਾ। ਇਹ ਜਿਹੜੀ ਹੈਰੋਇਨ ਹੈਗੀ ਹੈ, ਅੰਮ੍ਰਿਤਸਰ ਸਾਈਡ ਤੋਂ ਉਹ ਲੈ ਕੇ ਆ ਰਿਹਾ ਸੀ ਤੇ ਕਿਉਂਕਿ ਅੱਜ ਹੀ ਇਹਦੀ ਜਿਹੜੀ ਅਰੈਸਟ ਹੋਈ ਹੈਗੀ ਹੈ, ਇਹਦੇ ਉੱਤੇ ਜਿਹੜਾ ਫਾਰਵਰਡ ਤੇ ਬੈਕਵਰਡ ਲਿੰਕੇਜਸ ਤੇ ਜਿਹੜਾ ਡੂੰਘਾਈ ਨਾਲ ਜਿਹੜਾ ਕੰਮ ਕੀਤਾ ਜਾ ਰਿਹਾ ਹੈ।
ਇਹ ਡਰਾਈਵਿੰਗ ਦੀ ਆੜ ਦੇ ਵਿੱਚ ਕਰਦਾ ਸੀਗਾ, ਕਿਉਂਕਿ ਜਿੱਦਾਂ ਨੰਬਰ
ਬਿਲਕੁਲ, ਇਹ ਜਿਹੜਾ ਦੋਸ਼ੀ ਹੈਗਾ ਹੈ ਅਨਮੋਲਪ੍ਰੀਤ ਸਿੰਘ, ਪੁੱਤਰ ਲੇਟ ਮਹਿੰਦਰ ਸਿੰਘ, ਵਾਸੀ ਮੇਨ ਬਾਜ਼ਾਰ ਜਮਸ਼ੇਰ, ਥਾਣਾ ਸਦਰ ਜਲੰਧਰ ਤੇ ਤਕਰੀਬਨ 27 ਸਾਲ ਉਮਰ ਹੈ ਤੇ ਇਹ ਟੈਕਸੀ ਡਰਾਈਵਰ ਦਾ ਕੰਮ ਕਰਦਾ ਸੀਗਾ। ਇਹਦੇ ਉੱਤੇ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ ਸਨੈਚਿੰਗ ਦਾ ਦਰਜ ਹੈਗਾ ਥਾਣਾ ਨੰਬਰ 6 ਜਲੰਧਰ ਦੇ ਵਿੱਚ ਤੇ ਅੰਮ੍ਰਿਤਸਰ ਸਾਈਡ ਤੋਂ ਇਹ ਲੈ ਕੇ ਜਾ ਰਿਹਾ ਸੀ। ਹੁਣ ਫਾਰਵਰਡ ਤੇ ਬੈਕਵਰਡ ਲਿੰਕੇਜ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਕਦੋਂ ਦਾ ਕਰ ਰਹੇ ਕੰਮ ਇਹ?
ਇਹ ਅਸੀਂ ਡਿਟੇਲ 'ਚ ਤੁਹਾਨੂੰ ਇਨਵੈਸਟੀਗੇਸ਼ਨ ਦੌਰਾਨ ਦੱਸਾਂਗੇ।
ਇਹ ਵੀ ਨਹੀਂ ਪਤਾ ਕਿ ਪਹੁੰਚਾਣੀ ਕਿੱਥੇ ਸੀਗੀ ਇੰਨੀ ਹਜੇ ਉਹ?
ਨਹੀਂ, ਇਸ ਸਟੇਜ ਤੇ ਨਹੀਂ।
ਠੀਕ ਹੈ ਜੀ।
APN web news, हर रोज एक नई खबर के साथ। अपना।
Punjab web news, आपका अपना न्यूज़ चैनल।